ਬਾਸਮਤੀ ਕਿਸਮਾਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਝੰਡੇ ਰੋਗ ਦੀ। ਜਿਵੇਂ ਹੁਣ ਆਪਣੇ ਕਿਸਾਨ ਭਰਾ ਮੁੱਛਲ ਚੌਦਾਂ ਸੌ ਇੱਕ ਜਾਂ ਪੂਸਾ ਬਾਸਮਤੀ ਅਠਾਰਾਂ ਛਿਆਸੀ ਦੀ ਜਿਹੜੀ ਟਰਾਂਸਪਲਾਂਟਿੰਗ ਕਰ ਰਹੇ ਨੇ। ਹੁਣ ਕਿਸਾਨਾਂ ਦੇ ਸਵਾਲ ਹੈ ਬਾਈ ਵੀ ਸਾਡੇ ਪਹਿਲਾਂ ਪਨੀਰੀ ਦੇ ਵਿੱਚ ਝੰਡਾ ਰੋਗ ਆਇਆ। ਜਿਹੜੇ ਕਿਸਾਨ ਭਰਾਵਾਂ ਨੇ ਝੋਨਾ ਲਾ ਲਿਆ, ਹੁਣ ਉਹਨਾਂ ਦੇ ਅਗਲੇ ਸਵਾਲ ਆ ਵੀ ਝੋਨਾ ਲਾਉਣ ਦੇ ਵਿੱਚ ਕਿੰਨਾ ਕੁ ਆਵੇਗਾ। ਕੁਝ ਕੁ ਕਿਸਾਨ ਭਰਾ ਪੰਜ ਸੱਤ ਦਿਨਾਂ ਤੱਕ ਜਿਹੜੀ ਇਹਦੀ ਟਰਾਂਸਪਲਾਂਟਿੰਗ ਕਰਨਗੇ, ਉਹਨਾਂ ਦੇ ਪਨੀਰੀਆਂ ਵਿੱਚ ਝੰਡਾ ਰੋਗ ਆ ਰਿਹਾ। ਕਹਿੰਦੇ ਵੀ ਅਸੀਂ ਬਾਈ ਜੀ ਬੀਜ ਵੀ ਸ਼ਕਤੀਵਰਧਕ ਕੰਪਨੀ ਦਾ ਲਿਆ, ਕੋਈ ਕਹਿ ਰਿਹਾ ਸੀ ਸਟਾਰ ਐਗਰੀ ਦਾ ਸੀਡ ਲਿਆ, ਕੋਈ ਕਹਿ ਰਿਹਾ ਸੀ ਰਾਸ਼ੀ ਕੰਪਨੀ ਦਾ ਸੀਡ ਲਿਆ, ਕਿਉਂਕਿ ਚੰਗੇ ਤੋਂ ਚੰਗੇ ਕੰਪਨੀ ਦੇ ਜਿਹੜੇ ਸੀਡ ਕਿਸਾਨਾਂ ਨੇ ਇਸ ਸਾਲ ਚੌਦਾਂ ਸੌ ਇੱਕ ਮੁੱਛਲ ਦੇ ਲਏ ਆ ਅਤੇ ਕਹਿੰਦੇ ਵੀ ਅਸੀਂ ਸੀਡ ਟਰੀਟਮੈਂਟ ਸੀਡ ਟਰੀਟਮੈਂਟ ਕੀਤਾ, ਉਹ ਵੀ ਬਹੁਤ ਵਧੀਆ ਕੀਤਾ, ਪਰ ਸਾਡੇ ਫਿਰ ਵੀ ਝੰਡਾ ਰੋਗ ਆ ਰਿਹਾ ਸੀ, ਹਰ ਰੋਜ਼ ਜਿਹੜੀਆਂ ਉਹਦੇ ਵਿੱਚ ਦਵਾਈਆਂ ਕਰ ਰਹੇ ਹਾਂ। ਪਹਿਲੀ ਗੱਲ ਤਾਂ ਜੇ ਤੁਸੀਂ ਬਾਸਮਤੀ ਲਾਈ ਹੈ ਚਾਹੇ ਲਾ ਰਹੇ ਹੋ, ਪਹਿਲੀ ਗੱਲ ਤਾਂ ਝੰਡੇ ਰੋਗ ਤੋਂ ਕਦੇ ਨਾ ਘਬਰਾਓ, ਗਲਤ ਕੋਈ ਕੈਮੀਕਲ ਨਾ ਪਾਓ। ਸੋ ਜੇ ਤੁਹਾਡੇ ਝੋਨਾ ਲੱਗਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਹਿਊਮਿਕ ਐਸਿਡ ਜਾਂ ਜਿਬਰੈਲਿਕ ਐਸਿਡ ਕੋਈ ਇਸ ਤਰ੍ਹਾਂ ਦੀ ਚੀਜ਼ ਨਾ ਵਰਤੋ ਜਿਹਦੇ ਨਾਲ ਉਹਦੇ ਕੱਦ ਵਧਾਉਣ ਵਾਲੇ ਜਿਹੜੇ ਹਾਰਮੋਨਸ ਹੋਣ ਉਹ ਵੱਧ ਜਾਣ, ਕਿਉਂਕਿ ਜਦੋਂ ਆਪਾਂ ਕੋਈ ਬਾਹਲੀ ਗਰੋਥ ਕਰਵਾਉਣ ਵਾਲੀ ਬਾਸਮਤੀ ਵਿੱਚ ਪਾਉਂਦੇ ਹਾਂ, ਉਹ ਜਿਹੜੇ ਕੱਦ ਵਧਾਉਣ ਵਾਲੇ ਹਾਰਮੋਨਸ ਹੁੰਦੇ ਆ, ਬੂਟੇ ਆਪਦੇ ਸੰਤੁਲਨ ਵਿਗਾੜ ਲੈਂਦੇ ਆ, ਫਿਰ ਝੰਡਾ ਰੋਗ ਝੰਡਾ ਰੋਗ ਹੀ ਹੋ ਜਾਂਦਾ, ਹੋਰ ਆਪਣੇ ਜਿਹੜਾ ਕੁਛ ਨਹੀਂ ਹੁੰਦਾ। ਪਹਿਲੀ ਗੱਲ ਤਾਂ ਝੰਡਾ ਰੋਗ ਤੋਂ ਘਬਰਾਓ ਨਾ। ਕੋਈ ਵੀ ਤੁਸੀਂ ਦਵਾਈ ਪਾਉਣ ਤੋਂ ਬਾਅਦ ਜੇ ਤੁਹਾਡੇ ਪੰਜ ਚਾਰ ਬੂਟੇ ਦਸ ਬੂਟੇ ਨਿਕਲਦੇ ਆ ਤਾਂ ਬਿਲਕੁਲ ਨਾ ਘਬਰਾਓ, ਕਿਉਂਕਿ ਝੰਡੇ ਰੋਗ ਵਾਸਤੇ ਪੱਕੀ ਦਵਾਈ ਕੋਈ ਨਹੀਂ ਬਣੀ। ਇਹਦੀ ਆਪਾਂ ਦਵਾਈਆਂ ਪਾ ਕੇ, ਫੰਗੀਸਾਈਡ ਪਾ ਕੇ ਆਪਾਂ ਜਿਹੜਾ ਇਹਨੂੰ ਕੰਟਰੋਲ ਕਰ ਸਕਦੇ ਹਾਂ। ਜਦੋਂ ਤੁਸੀਂ ਪਨੀਰੀ ਪੱਟਣੀ ਹੈ, ਇੱਕ ਦਿਨ ਪਹਿਲਾਂ ਪਾਣੀ ਦੀ ਭਰੀ ਹੋਵੇ, ਕਿਉਂਕਿ ਜਦੋਂ ਪਨੀਰੀ ਪੱਟੀ ਜਾਂਦੀ ਹੈ ਇਹਦੀਆਂ ਜੜ੍ਹਾਂ ਦੇ ਉੱਪਰ ਜ਼ਖਮ ਬਣ ਜਾਂਦੇ ਆ। ਜੜ੍ਹਾਂ ਦੇ ਉੱਪਰ ਜਿਹੜੇ ਜ਼ਖਮ ਬਣਦੇ ਆ ਉਹਨਾਂ ਦੇ ਉੱਪਰ ਆਪਾਂ ਲੇਪ ਵੀ ਕਰਨਾ ਜ਼ਰੂਰੀ ਹੈ। ਲੇਪ ਆਪਾਂ ਕਾਹਦੇ ਨਾਲ ਕਰਨਾ? ਰੂਟ ਟਰੀਟਮੈਂਟ ਕਰਕੇ। ਜਿਵੇਂ ਤੁਸੀਂ ਕਾਰਬਨਡਾਇਜ਼ਮ ਲੈ ਸਕਦੇ ਹੋ, ਥੈਪਰੋਡ ਮਿਥਾਈਲ ਲੈ ਸਕਦੇ ਹੋ, ਬਾਰਾਂ ਤਰੇੜ ਵੀ ਲੈ ਸਕਦੇ ਹੋ, ਇੰਡੋਫਿਲ ਕੰਪਨੀ ਦਾ ਸਪਰਿੰਟ ਆਉਂਦਾ ਜਾਂ ਟਾਟਾ ਕੰਪਨੀ ਦੀ ਤਾਕਤ ਵੀ ਆਉਂਦੀ ਹੈ ਜਾਂ ਤਾਕਤ ਪਲੱਸ ਵੀ ਆਉਂਦੀ ਹੈ। ਇਹਨਾਂ ਦੇ ਨਾਲ ਤੁਸੀਂ ਖਾਲ ਦੇ ਵਿੱਚ ਥੱਲੇ ਲਿਫਾਫਾ ਵਿਛਾ ਕੇ ਉਹਦੇ ਵਿੱਚ ਸਾਫ਼ ਪਾਣੀ ਦੇ ਵਿੱਚ ਇਹਨਾਂ ਜਿਹੜੀਆਂ ਮਰਜ਼ੀਆਂ ਦਵਾਈਆਂ ਨੂੰ ਘੋਲ ਕੇ ਤੁਸੀਂ ਉਹਦਾ ਰੂਟ ਟਰੀਟਮੈਂਟ ਕਰਕੇ ਝੋਨਾ ਲਾ ਸਕਦੇ ਹੋ। ਹੁਣ ਕਿਸਾਨ ਭਰਾਵਾਂ ਨੇ ਥੈਪਰੋਡ ਮਿਥਾਈਲ ਦੀ ਵੀ ਸਪਰੇਅ ਕੀਤੀ, ਹੋਰ ਕਾਫੀ ਫੰਗੀਸਾਈਡ ਦੀ ਸਪਰੇਅ ਕੀਤੀ, ਪਰ ਕਹਿੰਦੇ ਸਾਡੇ ਝੰਡਾ ਰੋਗ ਜਿਹੜਾ ਨਹੀਂ ਰੁਕਿਆ, ਅਸੀਂ ਸੀਡ ਟਰੀਟਮੈਂਟ ਵੀ ਚੰਗਾ ਕੀਤਾ। ਅਤੇ ਪਿਛਲੇ ਸਾਲਾਂ ਦੇ ਮੈਂ ਤਜਰਬੇ ਦੱਸਦਾ, ਮੇਰੇ ਖੇਤਾਂ ਦੇ ਵਿੱਚ ਸਾਡੇ ਡਾਈਜਨ ਦਵਾਈ ਜ਼ਿਆਦਾ ਵਰਤਦੇ ਆ ਅਤੇ ਥੈਪਰੋਡ ਮਿਥਾਈਲ ਦੀ ਵੀ ਜ਼ਿਆਦਾ ਮੰਗ ਹੈਗੀ, ਕਿਉਂਕਿ ਵਿੱਚ ਕਿਸਾਨ ਭਰਾ ਕਹਿੰਦੇ ਬਈ ਅਸੀਂ ਇੱਕ ਵਾਰੀ ਥੈਪਰੋਡ ਮਿਥਾਈਲ ਪਾਇਆ ਸੀ, ਸਾਡੇ ਝੰਡਾ ਰੋਗ ਨਹੀਂ ਆਇਆ। ਦੂਸਰੀ ਗੱਲ, ਵਿੱਚ ਕਿਸਾਨ ਭਰਾ ਇਸ ਤਰ੍ਹਾਂ ਦੇ ਵੀ ਵਿਚਾਰ ਹੋ ਰਹੇ ਆ ਵੀ ਕਹਿੰਦੇ ਬਈ ਇਸ ਸਾਲ ਅਸੀਂ ਪਹਿਲੇ ਸਾਲ ਬਾਸਮਤੀ ਲਾਈ ਹੈ, ਕੀ ਸਾਨੂੰ ਬਾਸਮਤੀ ਦੇ ਵਿੱਚ ਹਫ਼ਤੇ ਬਾਅਦ ਦਵਾਈ ਪਾਉਣੀ ਪਿਆ ਕਰੂ ਝੰਡਾ ਰੋਗ ਵਾਲੀ, ਕੀ ਸਾਨੂੰ ਚੌਥੇ ਦਿਨ ਦਵਾਈ ਪਾਉਣੀ ਪਿਆ ਕਰੂ? ਪਹਿਲੀ ਗੱਲ ਤਾਂ ਇਹ ਗੱਲ ਦਿਮਾਗ ਦੇ ਵਿੱਚੋਂ ਕੱਢ ਦਿਓ। ਤੁਹਾਨੂੰ ਝੰਡੇ ਰੋਗ ਵਾਲੀ ਦਵਾਈ ਇੱਕ ਵਾਰੀ ਵੀ ਪਾ ਕੇ ਸਰ ਸਕਦਾ, ਤੁਹਾਨੂੰ ਦੋ ਵਾਰੀ ਜਾਂ ਚਾਰ ਵਾਰੀ ਵੀ ਪਾਉਣੀ ਪੈ ਸਕਦੀ ਹੈ, ਕਿਉਂਕਿ ਜਿੰਨਾ ਜ਼ਮੀਨਾਂ ਦੇ ਵਿੱਚ ਝੰਡਾ ਰੋਗ ਜ਼ਿਆਦਾ ਨਿਕਲਣ ਲੱਗ ਜਾਂਦਾ, ਫਿਰ ਕਿਸਾਨਾਂ ਨੂੰ ਉਹਦੀ ਸੋਚ ਹੋ ਜਾਂਦੀ ਹੈ, ਕੋਈ ਕੁਛ ਦੱਸਦਾ, ਉਹ ਫਲਾਣਾ ਲਿਆ ਕੇ ਪਾ ਦੇ ਬਈ ਜਾਂ ਫਲਾਣਾ ਲਿਆ ਕੇ ਪਾ ਦੇ। ਤੁਸੀਂ ਕੰਮ ਕੀ ਕਰਨਾ ਹੈ, ਜਾਂ ਅੱਧਾ ਲੀਟਰ ਡਾਈਜਨ ਦਾ ਛਿੱਟਾ ਦੇ ਸਕਦੇ ਹੋ ਜਾਂ ਅੱਧਾ ਕਿਲੋ ਥੈਪਨੋਡ ਮਥੈਲ। ਜੇ ਇਹਨਾਂ ਚੀਜ਼ਾਂ ਦਾ ਨਹੀਂ ਛਿੱਟਾ ਦੇਣਾ ਤਾਂ ਤੁਸੀਂ ਇੱਕ ਗੁੜ ਦੇ ਵਿੱਚ ਮਲਟੀਪਲਾਈ ਕਰੋ ਜਾਂ ਤਾਂ ਬੈਕਟਬੈਬ ਨੂੰ ਜਾਂ ਤੁਸੀਂ ਫਸ ਰੱਖ ਸਕਦੇ ਹੋ, ਕਿਉਂਕਿ ਦੋਨਾਂ ਦੇ ਵਿੱਚ ਇੱਕੋ ਹੀ ਤਕਨੀਕ ਹੈ, ਇੱਕ ਸੁੱਕਾ ਡੱਬੇ ਦੇ ਵਿੱਚ, ਇੱਕ ਲੀਟਰਾਂ ਦੇ ਵਿੱਚ ਹੁੰਦਾ। ਤੁਸੀਂ ਦੋ ਸੌ ਐਮ ਐਲ ਬੈਕਟਬੈਬ ਲੈਣਾ, ਸੌ ਲੀਟਰ ਪਾਣੀ ਢੋਲ ਦੇ ਵਿੱਚ ਪਾ ਦਿਓ, ਉਹਦੇ ਵਿੱਚ ਚਾਰ ਤੋਂ ਪੰਜ ਕਿਲੋ ਤੱਕ ਤੁਸੀਂ ਜਿਹੜਾ ਗੁੜ ਮਲਟੀਪਲਾਈ ਕਰ ਦਿਓ। ਉਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਉਂਦੇ ਰਹੋ। ਚੌਥੇ ਪੰਜਵੇਂ ਦਿਨ ਜਦੋਂ ਉਹਦੇ ਵਿੱਚ ਵਿਸ਼ਾਣੂ ਪੈਦਾ ਹੋ ਜਾਂਦੇ ਨੇ, ਜਿਹਦੇ ਉਹਦੇ ਵਿੱਚ ਬੈਕਟੀਰੀਆ ਪੈਦਾ ਹੋ ਜਾਂਦਾ, ਉਹਦੇ ਨਾਲ ਜਿਹੜਾ ਉਹ ਗੁੜ ਦਾ ਚੰਗੀ ਤਰ੍ਹਾਂ ਮਲਟੀਪਲਾਈ ਬਣ ਜਾਂਦਾ। ਜਦੋਂ ਤੁਸੀਂ ਪਾਣੀ ਲਾ ਰਹੇ ਹੋ, ਨੱਕੇ ਦੇ ਉੱਪਰ ਰੱਖ ਕੇ ਤੁਸੀਂ ਗੇਟ ਵੱਲ ਖੋਲ੍ਹ ਦਿਓ, ਹੌਲੀ ਹੌਲੀ ਤੁਹਾਡੇ ਸਾਰੇ ਪਲਾਟ ਦੇ ਵਿੱਚ ਉਹ ਜਿਹੜੀ ਦਵਾਈ ਫਿਰ ਜਾਣੀ ਹੈ। ਕਿਉਂਕਿ ਜਾਂ ਤਾਂ ਵੈਕਟਬੈਬ ਲੈ ਲਓ ਜਾਂ ਫਸਰਕਸ ਲੈ ਲਓ, ਸੁੱਕੇ ਵਾਲੀ ਦੋ ਸੌ ਗ੍ਰਾਮ ਲੈ ਲਿਓ ਅਤੇ ਜਿਹੜੀ ਲਿਕੁਇਡ ਵਾਲੀ ਹੈ ਉਹ ਤੁਸੀਂ ਦੋ ਸੌ ਐਮ ਐਲ ਲੈਣੀ ਹੈ। ਤੁਸੀਂ ਗੁੜ ਦੇ ਨਾਲ ਉਹਦਾ ਜਿਹੜਾ ਮਲਟੀਪਲਾਈ ਕਰਨਾ, ਕਿਉਂਕਿ ਉਹਦੀਆਂ ਜੜ੍ਹਾਂ ਦੇ ਉੱਪਰ ਲੇਪ ਬਣ ਜਾਂਦਾ, ਉਹਦੇ ਨਾਲ ਜਿਹੜਾ ਝੰਡਾ ਰੋਗ ਵੱਧਦਾ ਨਹੀਂ। ਪਹਿਲਾਂ ਤਾਂ ਬੀਜ ਦੇ ਰਾਹੀਂ ਫੈਲਦਾ, ਫਿਰ ਦੂਸਰਾ ਮਿੱਟੀ ਦੇ ਰਾਹੀਂ ਫੈਲਦਾ। ਇੱਕ ਕਦੇ ਵੀ ਇਹ ਗਲਤੀ ਨਾ ਕਰਿਓ, ਜੇ ਤੁਹਾਡੇ ਝੰਡਾ ਰੋਗ ਆ ਗਿਆ ਜਾਂ ਤੁਸੀਂ ਵੱਢ ਲਓ ਜਾਂ ਉਹਨੂੰ ਪੱਟ ਲਓ, ਕੁਛ ਨਹੀਂ ਕਰਨਾ। ਤੁਸੀਂ ਆਪਦੀਆਂ ਕਰੋਪ ਪ੍ਰੈਕਟਿਸ ਕਰੋ, ਜਿਵੇਂ ਤੁਹਾਨੂੰ ਅੱਧਾ ਲੀਟਰ ਡਾਈਜਨ ਦਾ ਛਿੱਟਾ ਲਾ ਸਕਦੇ ਹੋ, ਥੈਪੋਨਟ ਮਥੈਲ ਅੱਧਾ ਕਿਲੋ ਦਾ ਛਿੱਟਾ ਲਾ ਸਕਦੇ ਹੋ ਅਤੇ ਇੰਡੋਫਿਲ ਕੰਪਨੀ ਦੀ ਸਪਰਿੰਟ ਆਉਂਦੀ ਹੈ, ਉਹਨੂੰ ਅੱਧਾ ਕਿਲੋ ਦਾ ਛਿੱਟਾ ਲਾ ਸਕਦੇ ਹੋ। ਕਪਤਾਨ ਪਲੱਸ ਹੈਗਜ਼ਾ ਆਉਂਦੀ ਹੈ ਕਿਸਾਨ ਭਰਾ, ਉਹਦਾ ਵੀ ਅੱਧਾ ਕਿਲੋ ਦਾ ਛਿੱਟਾ ਲਾਉਂਦੇ ਆ। ਪਰ ਕ ਕੋਈ ਕਹਿੰਦਾ ਬਈ ਡੀਜ਼ਲ ਪਾ ਲਓ, ਕੋਈ ਕਹਿੰਦਾ ਕੁਛ ਪਾ ਲਓ, ਕੋਈ ਕਹਿੰਦਾ ਫਟਕੜੀ ਪਾ ਲਓ। ਇਹਨਾਂ ਚੀਜ਼ਾਂ ਦੇ ਨਾਲ ਜਿਹੜਾ ਝੰਡੇ ਰੋਗ ਦਾ ਹੱਲ ਨਹੀਂ ਹੋਣਾ। ਪਹਿਲੀ ਗੱਲ ਤਾਂ ਤੁਸੀਂ ਨੇ ਝੰਡੇ ਰੋਗ ਤੋਂ ਘਬਰਾਉਣਾ ਨਹੀਂ, ਚਾਹੇ ਤੁਹਾਡੀ ਪਨੀਰੀ ਵਿੱਚ ਹੈਗਾ ਚਾਹੇ ਨਾ ਹੈਗਾ। ਜਦੋਂ ਤੁਹਾਡੇ ਘੱਟੋ ਘੱਟ ਵੀਹ ਬਾਈ ਦਿਨਾਂ ਦੀ ਵੈਰਾਈਟੀ ਹੁੰਦੀ ਹੈ, ਉਦੋਂ ਜਾ ਕੇ ਜਿਹੜੇ ਝੰਡੇ ਰੋਗ ਦੇ ਤੁਹਾਨੂੰ ਲੱਛਣ ਦੇਖਣਗੇ ਵੀ ਇਹ ਉੱਪਰ ਨੂੰ ਜਿਹੜਾ ਇੱਕ ਬੂਟਾ ਵਧਣਾ ਸਟਾਰਟ ਹੋ ਜਾਂਦਾ, ਕਿਉਂਕਿ ਜਿਹੜਾ ਝੰਡੇ ਰੋਗ ਵਾਲਾ ਬੂਟਾ ਹੁੰਦਾ ਉਹ ਆਪਦਾ ਹਾਰਮੋਨਸ ਕੱਦ ਵਧਾਉਣ ਵਾਲੇ ਵਧਾ ਲੈਂਦਾ, ਨਾ ਉਹਨੂੰ ਵਧਣ ਦਾ ਪਤਾ ਹੁੰਦਾ, ਨਾ ਉਹਨੂੰ ਫੁੱਲਣ ਦਾ ਪਤਾ ਹੁੰਦਾ। ਮੈਂਟਲੀ ਤੌਰ 'ਤੇ ਮੈਂਟਲ ਹੋ ਜਾਂਦਾ ਵੀ ਉਹਨੂੰ ਕਾਸੇ ਦਾ ਪਤਾ ਨਹੀਂ ਹੁੰਦਾ, ਕਿਉਂਕਿ ਝੰਡੇ ਰੋਗ ਦੀ ਅਵਸਥਾ ਇਸ ਤਰ੍ਹਾਂ ਬਣ ਜਾਂਦੀ, ਉਹ ਸਾਰੀ ਜੀਰੀ ਤੋਂ ਜਿਹੜਾ ਅਲੱਗ ਦੇਖਣਾ ਸਟਾਰਟ ਹੋ।